ਗੋਲੀ ਮਾਰ ਕੇ ਨਾ ਸਿਰ ਪਾੜ ਦੂੰ ਤੇਰਾ।
ਗੋਲੀ ਨਾਲ ਸਿਰ ਪਾੜ ਜਾਂਦਾ। ਅੱਛਾ।
ਮਨਿੰਦਰ, ਜੇ ਕਿਤੇ ਇੱਕ ਜਗਰਾਤੇ 'ਚ ਮੇਲੇ 'ਚ ਹੁੰਦੇ ਨਾ, ਕਦੇ ਚਾਬੀ ਨਹੀਂ ਲੱਭਣੀ ਸੀ। ਇਹ ਤਾਂ ਗੱਲ ਕਰ ਮਾਤਾ ਰਾਣੀ ਦੀ ਕਿਰਪਾ, ਮਾਤਾ।
So hey guys, welcome back to channel Aman Cheema vlogs. ਤੇ ਤਾਂ ਉੱਠ ਚੁੱਕਿਆ, ਮੰਮਾ ਉੱਠ ਚੁੱਕਿਆ, ਮੰਮਾ ਟੱਟੀ ਖਾਣ ਲੱਗੇ, ਮੈਂ ਰੋਟੀ ਖਾਣ ਲੱਗੇ।
ਯਾਰ, ਰਸੋਈ 'ਚ ਨਾ ਗੰਦ ਮਾਰਿਆ ਕਰ।
ਗਾਇਸ, ਮੇਰੀ ਅੱਜ ਤਬੀਅਤ ਨਹੀਂ ਠੀਕ ਹੈਗੀ।
ਹਾਂ, ਵੜ ਜਾ ਓਵਨ 'ਚ ਵੱਜ।
ਮੇਰੀ ਅੱਜ ਤਬੀਅਤ ਨਹੀਂ ਠੀਕ ਹੈਗੀ, ਮੇਰਾ ਸਰੀਰ ਬਹੁਤ ਢਿੱਲਾ ਵਾ।
ਤੇਰਾ ਤਾਂ ਢਿੱਲਾ ਹੀ ਰਹਿੰਦਾ, ਜਦ ਜਦ ਤੇਰੇ ਗਾਲਾਂ ਪੈ ਜਾਂਦੀਆਂ ਉਦੋਂ ਤੇਰਾ ਸਰੀਰ ਢਿੱਲਾ ਹੋ ਜਾਂਦਾ ਵਾ।
ਟੱਟੀ ਖਾ ਲਓ, ਟੱਟੀ ਖਾ ਲਓ, ਟੱਟੀ ਖਾ ਲਓ।
ਰਸੋਈ 'ਚ ਉੱਧਰ ਜਾ ਕੇ ਖਾਇਆ ਜਾ। ਨਹੀਂ, ਰਸੋਈ 'ਚ ਗੰਦ ਕਾਹਤੋਂ ਮਾਰਦੇ ਹੁੰਦੇ ਆ?
ਅੱਛਾ।
ਅਰੇ ਮੈਨੂੰ ਭੁੱਖ ਲੱਗੀ ਆ।
ਇਹ ਮੈਂ ਪਿੱਪਲ ਉੱਠ ਗਿਆ।
ਮੇਰਾ ਤਾਂ ਨਹੀਂ ਯਾਰ ਪੈਰ ਲਗਾ ਲੱਗੂਗਾ।
ਗਾਇਸ, ਆਪਾਂ ਬਹਿਨੇ ਆ। ਹੁਣ ਮੈਂ ਬੈਠਾ ਹੋਇਆ, ਮੇਰਾ ਤਾਂ ਸੌਣ ਨੂੰ ਦਿਲ ਕਰ ਰਿਹਾ, ਪਰ ਸੋਣਾ ਨਹੀਂਗਾ
ਕਿਉਂ ਸੌਣ ਨੂੰ ਕਾਹਤੋਂ ਦਿਲ ਕਰਦਾ ਵਾ?
ਕਿਉਂਕਿ ਮੇਰਾ ਸਰੀਰ ਥੱਕਿਆ ਪਿਆ।
ਮੇਰੀ ਇੰਟਰ ਤਾਂ ਦੇ ਦੇ ਯਾਰ।
ਦੇ ਤਾਂ ਦਿੱਤੀ ਤੁਸੀਂ।
ਮੇਰੀ ਇੰਟਰ, ਮੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਈਗੀ ਸਾਰਿਆਂ ਨੂੰ।
ਕੋਈ ਨਹੀਂ, ਸਾਰਿਆਂ ਨੂੰ ਪਤਾ ਸੀ। ਸਤਿ ਸ੍ਰੀ ਅਕਾਲ।
ਨਹੀਂ।
ਸਟਾਰਟ ਆ।
ਮੈਨੂੰ ਨਹੀਂ ਪਤਾ, ਕਰਾਉਣ ਦੇ।
ਉਹ ਸਟਾਰਟ ਆ, ਹੁਣ ਬੋਲੋ।
ਮੈਂ ਨਹੀਂ ਬੋਲਣਾ।
ਨਾ ਬੋਲੋ।
ਕੀ ਹੈ ਇਹਨਾਂ ਨੂੰ?
ਗਾਇਸ, ਮੰਮਾ ਕਲਪ ਗਏ। ਕਲਪੂ ਯਾਰ, ਗਲਤੀ ਨਾ ਕੱਢ ਲਿਓ ਹੁਣ ਇਹ 'ਚ ਵੀ।
ਇੰਨਾ ਨਹੀਂ ਆਲਸ ਹੋਣਾ ਚਾਹੀਦਾ ਬੰਦੇ ਨੂੰ।
ਵੀ ਇਹ ਵੀ ਗਲਤੀ ਹੋ ਗਈ, ਇਹ ਨਾ ਕਹਿ ਦਿਓ ਮੈਂ ਤਾਂ ਕੈਮਰਾ ਚੱਕ ਕੇ ਐਂ ਕਰਤਾ ਸੀ। ਅੱਜ ਮੈਂ ਹਜੇ ਤੱਕ ਕੋਈ ਗਲਤੀ ਨਹੀਂ ਕੀਤੀ।
ਸੁਧਰ ਤੂੰ ਸਕਦਾ ਹੀ ਨਹੀਂ ਮਨਿੰਦਰ। ਉਹ ਤਾਂ ਦਿਨ ਨਾ ਉਧਰੋਂ ਚੜੂਗਾ ਦੂਏ ਪਾਸਿਓਂ। ਨਾ ਬਕਵਾਸ ਮਾਰਿਆ ਕਰ ਮਨਿੰਦਰ। ਸਾਰੀ ਦਿਹਾੜੀ ਇਹਨੇ ਗੋਲੀ ਮਾਰ ਕੇ ਨਾ ਸਿਰ ਪਾੜ ਦੂੰ ਤੇਰਾ।
ਗੋਲੀ ਨਾਲ ਸਿਰ ਪਾੜ ਜਾਂਦਾ। ਅੱਛਾ, ਆਹ ਵਾਲੀ ਗੋਲੀ ਨਾ।
ਹਾਂ, ਨਹੀਂ, ਕਿਹੜਾ ਚਾਰਾ ਹੁੰਦਾ ਵਾ?
ਉਹ ਦੌਲਤ ਤੇ ਕਾਂਡ ਕਰਤਾ।
ਤੂੰ ਘੱਟ ਕਰਦਾ, ਤੂੰ ਤਾਂ ਨਿੱਤ ਕਰਦਾ।
ਜ਼ਿਆਦਾ ਬਕਵਾਸ ਨਹੀਂ ਕਰਨੀ।
ਕਿਹਨੂੰ ਕਹਿੰਦਾ ਬਕਵਾਸ? ਨਹੀਂ, ਬਕਵਾਸ ਕਿਹਨੂੰ ਕਹਿੰਦਾ?
ਆਪਣੇ
ਕਹੇਗਾ ਕਹੇਗਾ।
ਤੋੜ ਦੇ, ਤੋੜ ਦੇ। ਆਈ ਨਹੀਂ ਕਰਨਾ, ਛੋੜੀ। ਮੰਮਾ ਤੋੜਤੀ। ਗਾਇਸ, ਉਂਗਲ ਤੋੜਤੀ ਮੰਮਾ ਨੇ ਮੇਰੀ।
ਮੈਂ ਤੇਰੀ ਉਂਗਲ ਹੀ ਟੁੱਟੀ ਹੈ ਹਜੇ।
ਬਦਮਾਸ਼ੀ ਨਾ ਆਪਦੇ ਪਿੰਡ 'ਚ ਦਿਖਾਈ, ਮੁੱਲਾਂਪੁਰ ਜਾ ਕੇ।
ਚੱਲ ਚੱਲ, ਛਿੱਤਰ ਖਾਏਂਗਾ।
ਲੁਧਿਆਣੇ 'ਚ ਨਹੀਂ ਦਿਖਾਣੀ। ਗਾਇਸ, ਮੰਮਾ ਦੇ ਫੋਨ ਨੂੰ ਮਾੜਾ ਜਿਹਾ ਸੇਕਾ ਦਵਾਨੇ ਆ। ਮੰਮਾ
ਮਨਿੰਦਰ, ਤੇਰੇ ਛਿੱਤਰ ਪੈ ਜਾਣੇ, ਤੈਨੂੰ ਮੈਂ ਦੱਸਾਂ ਗੱਲ।
ਇੱਧਰ ਦੇਖ, ਇੱਧਰ। ਗਾਇਸ, ਮੰਮਾ ਦੇ ਫੋਨ ਦਾ ਵਾਟਰਪ੍ਰੂਫ ਟੈਸਟ ਕਰਦੇ ਕਰਦੇ ਆ।
ਇੱਥੇ ਤੇਰੇ ਤੇ ਤੂੰ ਕਮਾਈ ਨਹੀਂ ਕਰਦਾ ਜਿਹੜਾ ਤੂੰ ਲੈ ਕੇ ਦੇ ਦੇਗਾ ਮੁੜ ਮੁੜ ਫੋਨ ਮੈਨੂੰ।
ਤੇ ਚਲੋ ਗਾਇਸ, ਤੁਹਾਨੂੰ ਮਿਲਦੇ ਆਪਾਂ ਚਾਹ ਪੀ ਕੇ। ਸਾਰੇ ਦਿਨ ਤੱਕ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਗਾਇਸ, ਆਪਾਂ ਖਾਣ ਲੱਗੇ ਹੁਣ ਰੋਟੀ। ਰੋਟੀ ਸਾਡੇ ਸਾਹਮਣੇ ਪਈ ਆ ਤੇ ਤੁਹਾਨੂੰ ਮਿਲਦੇ ਆਪਾਂ ਰੋਟੀ ਖਾ ਕੇ। ਤੇ ਇੱਥੇ ਬੈਠਾ ਇੱਕ ਚਪੇੜਾ ਵੀ ਖਾਊਗਾ ਨਾਲ ਸੈਲਡ। ਤਾਂ ਚਲੋ ਮਿਲਦੇ ਤੁਹਾਨੂੰ। I love you to all.
ਤੋਂ ਕੇ ਹੋਣ ਲੱਗਿਆ ਰੈਡੀ। ਸੋ ਮੈਂ ਤਾਂ ਹੋ ਚੁੱਕਿਆ ਵਾਂ ਰੈਡੀ ਤੇ ਵੀਰਾ ਧੋ ਰਿਹਾ ਬਾਹਰ ਗੱਡੀ ਤੇ ਆਈ ਗਿਆ ਵਾ। ਮੰਮਾ ਹੋ ਰਹੇ ਨੇ ਰੈਡੀ, ਦੇਖ ਸਕਦੇ ਤੁਸੀਂ।
ਹੈਲੋ, ਇੱਧਰ ਦੇਖੋ, ਮੇਕਅਪ ਹੋਣ ਵਾਲਾ ਵਾ, ਇੱਧਰ ਹੋ ਗਿਆ।
ਹੈਲੋ
ਇੰਨਾ ਫਰਕ ਹੈ ਗਾਇਸ, ਦੇਖ ਲਿਆ ਕਿ ਕਰੀਮ ਨਾਲ।
ਗਾਇਸ, ਬਟ ਮੈਂ ਕੁਝ ਨਹੀਂ ਲਾਇਆ, ਫਿਰ ਵੀ ਮਾਣ ਜੰਮੇ ਹੀ ਸੋਹਣੇ ਆ। ਗਾਇਸ, ਮੇਰੀ ਲੁੱਕ ਦੱਸੋ ਕਿਹੋ ਜਿਹੀ ਹੈ। ਇਹ ਸੂਟ ਮੇਰਾ ਮੈਨੂੰ ਮਾਸੀ ਨੇ ਦਿੱਤਾ ਸੀ, ਕੱਲ ਤੁਸੀਂ ਬਲੌਗ ਦੇਖਿਆ ਹੋਣਾ ਮਾ ਨਾ। ਤੇ ਆਹ ਮੇਰਾ ਸੂਟ ਆ, ਮੇਰੀ ਪੈਂਟ ਦੇਖ ਸਕਦੇ ਹੋ, ਦੇਖੋ ਬੈਲ ਬਾਟਮ ਪੈਂਟ।
ਗਾਇਸ, ਆਪਾਂ ਹੁਣ ਚੱਲੇ ਆ ਮੰਦਿਰ। ਆਪਾਂ ਨੂੰ ਮੰਦਿਰ ਪਹੁੰਚਣ ਤੇ ਲੱਗਣਾ ਵਾ ਅੱਧਾ ਜਾਂ ਪੌਣਾ ਘੰਟਾ ਲੱਗਣਾ ਵਾ। ਤਾਂ ਚਲੋ ਚੱਲਦੇ ਆ। ਯੱਗ ਉੱਥੇ ਸਟਾਰਟ ਹੋ ਕਿੰਨੇ ਵਜੇ?
ਸੱਤ ਵਜੇ।
ਸੱਤ ਵਜੇ ਸਟਾਰਟ ਹੁੰਦਾ ਵਾ, ਤਾਂ ਚਾਰ ਵਜੇ ਹਜੇ।
ਅਸੀਂ ਜਲਦੀ ਚੱਲੇ ਅੱਜ।
ਅਸੀਂ ਚੱਲੇ ਆ, ਚਲੋ ਹੁਣ ਚੱਲਦੇ ਆ। ਮੰਮਾ ਨੇ ਪਾਇਆ ਹੋਇਆ ਵਾ
ਪੀਲਾ ਸੂਟ।
ਯੈਲੋ
ਯੈਲੋ ਸੂਟ। ਇਧਰੋਂ ਨਹੀਂ, ਇਧਰੋਂ ਦੇਖੋ, ਯੈਲੋ ਸੂਟ। ਸੋ ਗਾਇਜ਼, ਆਪਾਂ ਘਰੋਂ ਤੁਰ ਪਏ, ਆਪਾਂ ਚੱਲੇ ਆ ਹੁਣ ਮੰਦਿਰ।
ਇੱਧਰ ਵੱਲ।
ਤਾਂ ਚਲੋ ਚੱਲਦੇ ਆ। ਗੱਡੀ ਪਾ ਲਈ ਆਪਾਂ ਪਹਿਲੇ ਗੇਅਰ 'ਚ, ਹੁਣ ਦੂਜਾ ਗੇਅਰ ਪੈ ਗਿਆ ਵਾ। ਤਾਂ ਚਲੋ ਚੱਲਦੇ ਆ। ਕਿੱਡੀ ਕੁੜੀ ਮੋਟੀ ਸੀ ਨਾ, ਕਿੱਡੀ ਕਿੱਡੀ ਮੋਟੀ ਸੀ, ਕਿੱਡੀ ਕਿੱਡੀ
ਕਿੱਡੀ ਕਿੱਡੀ
ਕਿੱਡੀ ਕਿੱਡੀ ਮੋਟੀ।
ਮੋਟੀ ਸੀ ਕੁੜੀ, ਕਿੱਡੀ ਮੋਟੀ ਸੀ।
ਕੁੜੀ, ਕਿੱਡੀ ਮੋਟੀ ਸੀ। ਤੇਰਾ ਖਾਂਦੀ ਆ ਅਗਲੀ, ਆਪਦੇ ਘਰੋਂ ਖਾਂਦੀ ਆ।
ਹਾਂਜੀ, ਤੇ ਗਾਇਸ
ਆਪਾਂ ਚੱਲੇ ਆ ਮੰਦਰ ਤੇ ਆਪਾਂ ਕੇਲੇ ਲੈਣ ਆਏ ਆ। ਵੀਰੇ, ਵੀਰੇ,
ਕਿਲੋ ਪੰਜਾਹ ਦੇ ਦਰਜਨ ਅੱਸੀ ਦੀ ਆ।
ਵੀਰੇ, ਤੈਨੂੰ ਇੱਥੇ ਲਾ ਦਈਏ?
ਨਹੀਂ,
ਲਾ ਜਾ, ਪੈਸੇ ਬਣਿਆ ਕਰੂਗੇ।
ਗਮਲੇ ਦੇ ਦੇ।
ਉਹ ਦੇਖੋ, ਮੇਰੇ ਮੰਮਾ ਬੈਠੇ ਨੇ। ਓਏ ਹੋਏ, ਮੈਂ
ਇਸ ਚਲੋ ਚੱਲਦੇ ਆ ਆਪਾਂ। ਬਨਾਨਾਸ ਫੜ ਲਏ ਹੋਏ ਨੇ ਆਪਾਂ। ਆ ਲੋ ਗਾਇਸ, ਇਹਨਾਂ ਨੂੰ ਰੱਖਦੇ ਆ ਪਿੱਛੇ, ਆਪਾਂ ਬੈਠਨੇ ਆ ਕਾਰ 'ਚ। ਚਲੋ,
ਮੈਂ
ਇੱਥੇ ਕੁਛ ਹੈ ਹੀ ਨਹੀਂ ਖਾਣ ਨੂੰ, ਇੱਥੇ ਕੁਛ ਖਾਣ ਨੂੰ ਹੀ ਨਹੀਂ ਸੀਗਾ।
ਸਾਡੇ ਨੂੰ ਕੋਈ ਆ ਉੱਥੇ ਗਿੱਲਾ ਤੋਂ ਉੱਥੋਂ ਲਵਾਂਗੇ।
ਗਿੱਲ
ਗਿੱਲਾ ਹੀ ਆ ਖੜੇ ਆਪਾਂ।
ਮਤਲਬ ਗਿੱਲਾ ਤਾਂ ਹੈਗਾ, ਮਤਲਬ
ਸੁੱਕਾ ਵਾ, ਸੁੱਕਾ ਸੁੱਕਾ।
ਸੁੱਕਾ ਤਾਂ ਹੈਗਾ ਵਾ, ਗਿੱਲਾ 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 ਨਹੀਂ ਹੈ, ਗਿੱਲਾ ਖੜੇ ਆ।
ਉਹ ਅੱਗੋਂ।
ਗਿੱਲ ਚੌਂਕ, ਗਿੱਲਾ, ਗਿੱਲ ਪਿੰਡ 'ਚ ਖੜੇ ਗਿੱਲ।
ਹਾਂ, ਅੱਗੋਂ ਉੱਥੋਂ ਲੈਣਾ ਮਾ, ਇੱਥੋਂ ਲੈਣਾ ਮਾ ਦੇ ਰੋਕੋ।
ਗਿੱਲਾ ਨਹੀਂ ਗਾ ਇਹ, ਗਿੱਲ ਆ।
ਆ ਓਕੇ,
ਮਮਾ ਚਲੋ ਚਲੋ, ਰੋਕਣਾ ਨਹੀਂ। ਚਲੋ ਗਾਇਸ, ਮੈਂ ਲੈ ਕੇ ਆਨਾ ਵਾ, ਆ ਫੜੋ ਤੁਸੀਂ ਉੱਤ ਤੱਕ।
ਚਲੋ ਚਲੋ।
ਓ ਸੋ ਗਾਇਸ, ਮੈਂ ਆ ਚੁੱਕਿਆ ਵਾਂ ਗੱਡੀ 'ਚ ਤੇ ਕੁਰਕੁਰੇ ਮੈਂ ਲੈ ਆਂਦੇ ਨੇ ਤੇ ਵੀਰੇ ਦਾ ਉਧਰ ਸੈਂਡਵਿਚ ਹੋ ਰਿਹਾ ਵਾ ਪੈਕ, ਬਣ ਰਿਹਾ ਵਾ ਤੇ ਵੀਰਾ ਉੱਥੇ ਹੀ ਆ। ਜਦੋਂ ਆਊਗਾ ਤੇ ਫਿਰ ਤੁਹਾਨੂੰ ਮਿਲਾਵਾਂਗੇ। ਜਦ ਤੱਕ ਅਸੀਂ ਕੁਰਕੁਰੇ ਖਾ ਲਈਏ। ਬਾਏ ਬਾਏ। ਤੁਰਤਰੇ ਖਾ ਲਓ।
ਸੋ ਗਾਇਸ, ਮੈਂ ਆ ਗਿਆ ਵਾਂ। ਤਾਂ ਹੁਣ ਆਪਾਂ ਗਿੱਲ ਗਿੱਲਾ ਗਿੱਲਾ ਹੀ ਘੁੰਮ ਰਹੇ ਆ।
ਹੂੰ, ਗਿੱਲਾ ਗਿੱਲਾ।
ਤਾਂ ਮੈਂ ਲਿਆ ਸੈਂਡਵਿਚ ਆਪਣੇ ਵਾਸਤੇ ਖਾਣ ਲਈ, ਤੇ ਹਲੇ ਮੈਂ ਫਿਲਹਾਲ ਇਹਨਾਂ ਦੇ ਕੁਰਕੁਰਿਆਂ 'ਚ ਮੂੰਹ ਮਾਰ ਰਿਹਾ।
ਕੁਰਕੁਰੇ, ਤੁਰਤਰੇ ਖਾ ਲਓ, ਤੁਰਤਰੇ।
ਹੂੰ
ਦਸ ਰੁਪਏ ਦੇ ਤੁਰਤੁਰੇ।
ਪੁੱਛੋ ਤੋਪੇ।
ਗਾਇਸ, ਮੰਮਾ ਤਾਂ ਚੀਜ਼ੋ ਚੀਜ਼ੀ ਹੋ ਗਏ ਆ, ਖਾਣਾ ਵੀ ਨਹੀਂ ਆਉਂਦਾ ਇਹਨਾਂ ਨੂੰ, ਤਾਂ ਹੀ ਮੈਂ ਬਾਹਰ ਨਹੀਂ ਲੈ ਕੇ ਆਉਂਦਾ ਹੁੰਦਾ।
ਹੂੰ
ਤੁਹਾਨੂੰ ਮੈਂ ਹਾਲ ਦਿਖਾਵਾਂ ਨਾ ਮੇਰੇ ਸੈਂਡਵਿਚ। ਗਾਇਸ, ਜਦੋਂ ਆਪਾਂ ਇਹਨਾਂ ਨੂੰ ਕਹਿੰਦੇ ਕੁਛ ਖਾਣਾ ਨਹੀਂ, ਅਸੀਂ ਤਾਂ ਕੁਛ ਖਾਣਾ ਨਹੀਂ, ਅਸੀਂ ਨਹੀਂ ਖਾਣਾ। ਮੈਂ ਆਪਣੇ ਜੋਗਾ ਇੱਕ ਸੈਂਡਵਿਚ ਲੈ ਗਿਆ,
ਹੂੰ ਸੈਂਡਵਿਚ ਕਿਤੇ ਛੋਟਾ ਜਿਹਾ ਵਾ, ਐਡੇ ਐਡੇ ਚਾਰ ਪੀਸ ਨੇ।
ਹਾਂ,
ਆਹ ਦੇਖੋ ਜੀ, ਐਡਾ ਵੱਡਾ ਮੇਰੇ ਹੱਥ 'ਚ ਹੈ।
ਦੂਜਾ ਪੀਸ ਆ।
ਇੱਕ ਮੇਰੇ ਹੱਥ 'ਚ, ਇੱਕ ਮੇਰੇ ਹੱਥ 'ਚ।
ਹਾਂ
ਤਾਂ ਗਾਇਸ, ਆਪਾਂ ਇੱਕ ਕੰਬੀਨੇਸ਼ਨ ਟਰਾਈ ਕਰਦੇ ਹਾਂ, ਕੁਰਕੁਰਾ ਵਿਦ ਕੈਚਅਪ। ਹਾਂ,
ਹਾਂ
ਚਲੋ ਸੁੱਟਦੇ ਸਾਈਡ ਤੇ।
ਹੂੰ ਕਲੋਨ ਹੋ ਗਈ। ਸੱਟ ਦੇ।
ਸ਼ੀਸ਼ਾ ਹੀ ਨਹੀਂ ਖੁੱਲਿਆ।
ਪੱਚੀ ਕਿਲੋਮੀਟਰ ਅਸੀਂ ਮੰਦਿਰ ਜਾਣਾ ਹੈ, ਠੀਕ ਹੈ। ਰਸਤੇ 'ਚ ਤਿੰਨ ਜਗ੍ਹਾ ਖੜ ਕੇ ਖਾ ਲਿਆ ਸੀ।
ਮੈਂ ਕਹਿ ਰਿਹਾ ਮੈਂ ਚਲਾ ਲੈਂਦਾ,
ਤੁਹਾਡੇ ਅੱਗੇ ਸ਼ਿਮਲੇ ਜਾਣ ਤਾਂ ਬਸ। ਨੈਪਕਿਨ ਕਿੱਥੇ ਆ?
ਦਿੱਤੇ ਨਹੀਂ।
ਲੈ
ਅੱਲਾ,
ਪਾਣੀ ਵਾਲੀ ਬੋਤਲ ਦਿਓ। ਮਨਿੰਦਰ, ਹੋਰ ਕੋਲਾਂ ਦੀ ਗੱਲਾਂ, ਸੈਂਡਵਿਚ ਬਹੁਤ ਸਵਾਦ ਆ।
ਹੂੰ ਉਧਰ ਨੂੰ ਰਹੋ ਹੁਣ।
ਯਾਰ ਬਲੌਗ ਬਣਦਾ, ਇੰਨੀ ਕੁ ਸ਼ਰਮ ਤਾਂ ਕਰ ਲਾ, ਮਾੜਾ ਜਿਹਾ ਦੇ ਦੇ ਮਾਂ ਨੂੰ, ਐ ਕਿਉਂ ਕਰਦਾ ਵਾ?
ਕੀ ਹੋ ਗਿਆ ਸਾਨੂੰ? ਆ ਚੱਲ ਤੂੰ ਨੀਂਦ ਨਾ ਪਾ,
ਖਾ ਲਾ, ਲੈ ਖਾ ਲਾ।
ਉਹ ਖਾਇਆ ਖਾਇਆ।
ਨੀਂਦ ਨਾ ਪਾ, ਸਟੀਅਰਿੰਗ ਫੜ ਤੇ ਗੇਅਰ ਪਾ ਚੱਲ। ਮੰਮੀ, ਹੌਲੀ ਬ੍ਰੇਕ ਮਾਰਿਓ, ਨਹੀਂ ਤਾਂ ਉਦੋਂ ਨਾਲ ਕੰਮ ਹੋਊਗਾ।
ਅੱਛਾ, ਫੋਨ ਗਾਈ ਸਾਡੀ ਗੱਡੀ 'ਚ ਟਿਕਿਆ ਆਇਆ, ਦੇਖ ਲਓ,
ਬਿਨਾਂ ਕਿਸੇ ਸਟੈਂਡ ਤੋਂ।
Without any stand.
ਵਿਚਾਰੀ ਬਿੱਲੀ ਦੇ ਸਹਾਰੇ ਤੁਸੀਂ ਫੋਨ ਖੜਾਇਆ ਵਾ।
ਚੱਲ ਬਿੱਲੀ ਕਿਸੇ ਕੰਮ ਤਾਂ ਆਈ।
ਹਜਾ ਕਹਿੰਦਾ ਕਹਿੰਦੇ ਸੀ ਕੋਈ ਸਟੈਂਡ ਨਹੀਂ ਲਾਇਆ।
ਸਟੈਂਡ ਮਤਲਬ ਕੋਈ ਗ੍ਰਿਪ ਕਰਨ ਵਾਲਾ ਐ, ਕੋਈ ਚੁੰਡੀ ਟਾਈਪ ਜਾਂ ਕੋਈ ਆ ਆ ਸਟੈਂਡ ਲਾਇਆ ਸੀ।
ਆ ਚੱਕ,
ਚੱਕੋ, ਮੇਰੇ ਹੱਥ ਗੰਦੇ ਆ।
ਆਓ ਆਓ ਗਾਇਸ, ਸੁਣਾਓ ਕੋਈ ਗੱਲਬਾਤ, ਚਲੋ ਸੁਣਾਓ, ਛੇਤੀ ਕਰੋ ਯਾਰ। ਤੁਸੀਂ ਕੋਈ ਗੱਲਾਂ ਹੀ ਨਹੀਂ ਸੁਣਾਉਂਦੇ, ਅਸੀਂ ਰੋਜ਼ ਇੰਨੀਆਂ ਗੱਲਾਂ ਸੁਣਾਉਂਦੇ ਆ ਤੁਹਾਨੂੰ, ਤੁਸੀਂ ਵੀ ਕੋਈ ਸੁਣਾ ਦਿਆ ਕਰੋ।
ਉਹ ਇੰਡੀਕਾ ਜਾਂਦੀ।
ਮਨਿੰਦਰ, ਫਟਾਫਟ ਸੱਟ ਤੇ, ਮੈਨੂੰ ਲੱਗਦਾ ਤੂੰ ਉੱਥੇ ਤੱਕ ਪਹੁੰਚਦੇ ਨੇ ਲਿਬੜ ਜਾਣਾ ਵਾ ਸਾਰਾ। ਗਾਇਜ਼, ਮੇਰੇ ਨਾ ਹੱਥ ਬਿਜ਼ੀ ਆ, ਇੱਕ ਮੈਂ ਡਰਾਈਵ ਕਰ ਰਹੀ ਹਾਂ ਹਨਾ, ਨਹੀਂ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਮਨਿੰਦਰ ਦਾ ਕੀ ਹਾਲ ਆ। ਮਨਿੰਦਰ ਨਾ ਅੱਧਿਓਂ ਵੱਧ ਲਿਬੜਿਆ ਪਿਆ ਵਾ।
ਕਾਹਦਾ ਜੂਸ ਪੀਣਾ ਮਨਿੰਦਰ?
ਗਾਣੇ ਦਾ।
ਗਾਣਿਆਂ ਦਾ ਜੂਸ?
ਤੁਸੀਂ ਬਲੌਗ ਬਣਾਓ।
ਹਾਂ, ਬਲੌਗ ਬਣਾਓ। ਫੜ ਫੋਨ ਆਪਦਾ। ਹਟ ਜਾ, ਹਟ ਜਾ, ਫੜ ਲੈ ਫੋਨ, ਫੜ ਲੈ ਆਪਦਾ।
ਟਕਾਲਾ ਉੱਥੇ।
ਜਦੋਂ ਜਦੋਂ ਪਾਪਾ ਆ ਗਏ ਨਾ, ਫੇਰ ਬਣਾਇਆ ਕਰੂੰ ਮੈਂ ਬਲੌਗ।
ਹਾਂ,
ਪਾਪਾ ਚਲਾਇਆ ਕਰਨਗੇ ਗੱਡੀ, ਦੇਖੀ ਫੇਰ ਅਸੀਂ ਬਣਾਇਆ ਕਰਾਂਗੇ ਬਲੌਗ, ਮੈਂ ਤੇ ਪਾਪਾ। ਗਾਇਸ ਦੇਖਿਓ ਸਹੀ ਤੁਸੀਂ, ਆ ਜਾਣ ਦੋ ਸਾਡੇ ਸਰਦਾਰ ਸਾਹਿਬ ਨੂੰ।
ਫਿਰ ਅਸੀਂ ਟੱਕ ਪਾ ਦੇਣੀ।
ਚੀਮਾ ਸਾਹਿਬ ਨੂੰ ਆ ਜਾਂਦਾ ਬਸ।
ਬਹੁਤ ਰੌਣਕੀ ਬੰਦਾ, ਬਹੁਤ ਰੌਣਕੀ ਬੰਦਾ। ਜਿਹੜੇ ਜਿਹੜੇ ਜਾਣਦੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ।
ਹੋਰ ਗਾਇਸ, ਗਏ ਤੁਹਾਨੂੰ ਮੈਂ
ਤੁਸੀਂ ਵੀ ਸਾਰੇ ਸਾਰੇ ਸਬਸਕ੍ਰਾਈਬ ਕਰ ਲਓ, ਸਾਰੇ ਜਾਣਨ ਲੱਗ ਜਾਓ ਸਾਨੂੰ ਫਟਾਫਟ, ਹਸਾਇਆ ਕਰਾਂਗੇ ਤੁਹਾਨੂੰ ਵਾਧੂ।
ਗਾਇਸ, ਮੇਰੇ ਕੱਲ ਨਾ ਗਾਲਾਂ ਪਈਆਂ ਪਾਪਾ ਤੋਂ ਬਾਹਰੋਂ। ਪਾਪਾ ਕਹਿੰਦੇ ਕੋਈ ਨਾ ਪੁੱਤ, ਮੈਂ ਆ ਗਿਆ ਸਾਲ ਬਾਅਦ, ਸਾਰੀ ਖੁੰਦਕ ਕੱਢੂੰਗਾ।
ਤਿੰਨ ਸਾਲਾਂ ਦੀ।
ਤਿੰਨ ਸਾਲਾਂ ਦਾ ਗੁੱਸਾ ਇਕੱਠਾ ਨਿਕਲਣਾ ਮਨਿੰਦਰ ਦੇ। ਮਨ ਵਾਹਿਗੁਰੂ ਜੀ, ਹਾਏ ਮੇਰੀ
ਵਾਹਿਗੁਰੂ ਜੀ।
ਵਾਹਿਗੁਰੂ ਜੀ
ਚੁੰਨੀ ਲੱਥੀ ਹੋਈ ਹੈ। ਵਾਹਿਗੁਰੂ ਜੀ, ਅੱਖਾਂ ਤੇ ਨਾ ਦੇ ਦੇ।
ਹੋ ਗਿਆ। ਵਾਹਿਗੁਰੂ ਜੀ।
ਵਾਹਿਗੁਰੂ ਜੀ। ਯਾਰ ਅੱਜ ਮੇਰੀ ਅੱਖਾਂ 'ਚ ਖਾਰਸ਼ ਬਹੁਤ ਹੋਈ ਜਾਂਦੀ ਹੈ। ਮੈਨੂੰ ਤਾਂ ਨਾ ਰੰਗ ਇੱਕ ਦਿਨ ਰੰਗ ਖੇਡ ਕੇ ਵੀਹ ਸੌ ਬਿਮਾਰੀ ਲੱਗ ਗਈ ਹੈ ਮੈਨੂੰ। ਗਈ ਚੁੰਨੀ ਲੈ ਕੇ ਨਾ ਗੱਡੀ ਚਲਾਉਣੀ ਬਹੁਤ ਔਖੀ ਲੱਗਦੀ ਹੈ। ਪਰੇ ਕਰ ਲੈ, ਕੀ ਮੇਰੇ ਮੂੰਹ ਉੱਤੇ ਬੋਤਲ ਮਾਰੀ ਜਾਂਦਾ ਮੈਂ।
ਤਾਂ ਚਲੋ ਗਾਇਸ, ਚੱਲਦੇ ਹਾਂ ਹੁਣ ਆਪਾਂ। ਹੁਣ ਆਪਾਂ ਮਾਤਾ ਦੇ ਤੁਹਾਨੂੰ ਪਹੁੰਚ ਕੇ ਮਿਲਦੇ ਹਾਂ।
ਗਾਈਸ ਅਸੀਂ ਮੰਦਿਰ ਤਾਂ ਪਹੁੰਚ ਗਏ। ਉਹ ਦੇਖੋ ਮੰਦਿਰ ਥੋੜੀ ਜੀ ਦੂਰ ਹੈ ਤੇ ਇਹ ਰਸਤੇ 'ਚ ਉਤਰ ਗਿਆ, ਕਹਿੰਦਾ ਮੈਂ ਗੱਡੀ ਚਲਾਉਣੀ ਹੈ। ਇਹ ਸਾਰਾ ਰਸਤਾ ਮੇਰੀ ਜਾਨ ਖਾਂਦਾ ਆਇਆ। ਦੇਖੋ ਹੁਣ ਇਹ ਗੱਡੀ 'ਚ ਵੜ ਗਿਆ ਹੋਇਆ।
ਹਾਂਜੀ, ਅਸੀਂ ਗੱਡੀ ਚਲਾ ਕੇ ਆਏ।
ਹਾਂਜੀ, ਗੱਡੀ ਚਲਾਇਆ ਏ?
ਦੇਖਿਆ ਕਿੰਨੀ ਘੈਂਟ ਗੱਡੀ ਚਲਾਈ।
ਹਾਂ, ਰਸਤੇ 'ਚ ਉੱਥੇ ਬੰਦ ਕਰ ਲਈ ਸੀ ਵਿਚਾਲੇ।
ਉਹ ਪਤਾ ਕੀ ਹੋ ਗਿਆ, ਡਰਾਈਵਰ ਨਾਲ ਆ ਗਿਆ ਸੀਗਾ।
ਉਹ ਟਰੈਵਲ ਵਾਲਾ ਆ ਗਿਆ ਸੰਗ ਕਰਕੇ ਮੈਂ
ਟਰੈਵਲ ਵਾਲਾ ਤਾਂ ਕੱਦਾ ਲੰਘ ਗਿਆ ਸੀਗਾ, ਹੁਣ ਜਦੋਂ ਬੰਦ ਕਰ ਲਈ ਸੀ ਤੂੰ।
ਬੱਗੀ
ਆ ਦੇਖ ਇਹਨੂੰ ਗੱਡੀ ਹੌਲੀ ਚੱਲ, ਇਹਨੂੰ ਗੱਡੀ ਚਲਾਉਣ ਦਾ ਇੰਨਾ ਚਾਅ ਚੜਿਆ ਹੋਇਆ ਨਾ, ਆ ਬਹਿ ਕੇ ਚਲਾਈ ਜਾਂਦਾ। ਇਹਨੂੰ ਮਾਂ ਨੂੰ ਸਿੱਧੀ ਚਲਾ ਲਾ। ਤੇ ਚਲੋ ਗਈ, ਹੁਣ ਮੈਂ ਮਨਿੰਦਰ ਦੇ ਨਾਲ ਬੈਠ ਕੇ ਅੱਜ ਝੂਟੇ ਲਾਉਂਗੀ, ਇਹ ਦਊਗਾ।
ਝੂਟਾ ਕੱਢ।
ਹੁਣ ਆਪਾਂ ਜਮਦੂਤ ਦੇ ਝੂਟੇ ਤੇ ਬਹਿ ਚੁੱਕੇ ਆ। ਜਮਦੂਤ ਦੇ ਝੂਟੇ ਤੇ ਹੈ?
ਝੋਟੇ ਝੂਟੇ ਤੇ ਨਹੀਂ, ਝੋਟੇ ਤੇ ਬੈਠ ਚੁੱਕੇ ਆ,
ਆਹੋ, ਜਮਦੂਤ ਦੇ ਝੂਟੇ ਤੇ ਬਹਿ ਗਏ ਆ। ਹੁਣ ਆਪਾਂ ਲਵਾਂਗੇ ਝੂਟੇ, ਦੇਖੋ। ਤੇ ਚਲਾ ਰਿਹਾ ਗੱਡੀ।
ਉਹ ਵੈਰੀ ਤੁਹਾਡਾ ਕਾਲਜਾ ਮੈਂ ਕਿੱਕ ਕਰਿਆ।
ਵੈਸੇ ਜਦੋਂ ਮੈਂ ਨਾਲ ਬੈਠੀ ਹਾਂ ਮੈਂ ਡਰ ਵੀ ਜਾਂਦਾ ਹੁੰਦਾ ਵਾ।
ਕਿਉਂਕਿ ਮੰਮਾ ਡਰਾ ਦਿੰਦੇ ਆ।
ਮੈਂ ਕੋਈ ਡਰਾਂਦੀ ਨਹੀਂ ਤੈਨੂੰ। ਅੱਛਾ,
ਯਾਰ ਗੱਡੀ ਇੰਨੀ ਚੱਲਦੀ, ਕਿੰਨੀ ਤੇਜ਼ ਲੱਗਦੀ ਆ ਮੈਨੂੰ ਤਾਂ।
ਕਿੰਨੀ ਤੇਜ਼ ਚੱਲਦੀ ਆ, ਚਾਲੀ ਦੀ ਸਪੀਡ ਹੈ ਹਜੇ ਸਾਰੀ। ਇੰਨੀ ਤੂੰ ਭਜਾਇਆ ਨਾ ਨਾ ਕਰ, ਤੂੰ ਸਿਰਫ ਵੀਹ ਤੱਕ ਰੱਖਿਆ ਕਰ।
ਗੱਡੀ ਗੱਡੀ ਤਾਂ
ਇੰਨੀ ਕਾਹ ਤੋਂ ਐ ਐ ਪਲਟਾਉਣਾ ਕਾਹ ਤੋਂ ਗੱਡੀ ਨੂੰ?
ਗੱਡੀ ਤਾਂ ਮੈਂ ਨਿਊਟਰਲ ਕਰਤੀ ਸੀ।
ਆਹੋ, ਤਾਂ ਹੀ ਤਾਂ ਫਿਰ ਲੋਡ ਲੈਂਦੀ ਹੈ ਗੱਡੀ
ਜਿੱਥੇ ਜਗ੍ਹਾ ਮਿਲ ਗਈ, ਇੱਥੇ ਲਾ ਲਾ।
ਇੱਥੇ। ਹਾਂ, ਤੇ ਹੈਗੀ ਜਗ੍ਹਾ। ਸਲੋ ਕਰਨਾ ਗੱਡੀ, ਸਲੋ ਤਾਂ ਕਰਨਾ, ਫਿਰ ਹੀ ਲਾਏਂਗਾ। ਇੰਡੀਕੇਟਰ ਲਾ, ਉਧਰ ਲਾ।
ਚੱਲ ਪਹਿਲਾਂ ਗੇਅਰ ਪਾ ਕੇ ਜਾਣ ਦੇ, ਚੱਲ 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 ਚੱਲ।
ਚਲੋ ਬਈ ਕਰਾ ਦੀ।
ਬਸ ਕਰਾਤੀ ਬੇਇੱਜ਼ਤੀ। ਚੱਲ ਕੁਛ ਨਹੀਂ ਆਂਦਾ ਪਿੱਛੇ, ਤੂੰ ਚੱਲ ਜਿੰਨੀ ਦੇਰ ਮੈਂ ਕਹਿੰਦੀ ਆ ਚੱਲ।
ਕੁਛ ਨਹੀਂ ਆਂਦਾ, ਚੱਲ।
ਲੈ
ਲੈ।
ਆ ਕੀ ਹੋ ਜਾਂਦਾ?
ਨਾ
ਕੀ ਹੁੰਦਾ? ਗੱਡੀ ਗੱਡੀ 'ਚ ਕੋਈ ਦਿੱਕਤ ਆ ਗਈ।
ਆਹੋ ਆ ਗਈ ਸੀਗੀ। ਚੱਲ ਜਦ ਨੂੰ ਗੱਡੀ ਨੇੜੇ ਆ ਜਾਣੀ ਹੁਣ ਤੋਰ ਲਾ।
ਮੈਂ ਪੈਨਿਕ ਕਰ ਜਾਂਦਾ।
ਲੈ, ਕਰ ਜਾਨਾ ਪੈਨਿਕ ਤੂੰ। ਇਹ ਗੱਡੀ ਬਸ ਇਹੀ ਕਮੀ ਹੈ ਇਹਦੇ ਚ।
ਕੱਲ ਤਾਂ ਬਾਪਾ
ਚੱਲ ਹੁਣ ਕਿੱਥੇ ਕਦ ਰੋਕਤੀ ਹੈ, ਅੱਗੇ ਕਰ ਹੋਰ,
ਪੂਰੀ ਅੱਗੇ ਕਰਨਾ।
ਹੈਂਡ ਬ੍ਰੇਕ ਛੱਡ। ਹਾਂ ਹਾਂ ਚੱਲ ਚੱਲ ਚੱਲ, ਬਸ ਰੋਕ ਦੇ ਬਸ। ਮੈਂ ਦੇਖ ਲਿਆ ਤੈਨੂੰ ਗੱਡੀ ਹਜੇ ਨਹੀਂ ਚਲਾਉਣੀ ਆਉਂਦੀ ਗੀ। ਤੂੰ ਦੋ ਵਾਰੀ ਗੱਡੀ ਇੱਥੇ ਮਾੜੀ ਜੀ ਇੰਨੇ ਇੰਨੀ ਖੁੱਲੀ ਰੋਡ ਤੇ ਵੀ ਤੂੰ ਗੱਡੀ ਬੰਦ ਕਰਤੀ ਹੈ।
ਉਹ ਪਤਾ ਕਿਉਂ ਬੰਦ ਹੋ ਗਈ? ਮੈਂ ਤੁਹਾਨੂੰ ਰੀਜ਼ਨ ਦੱਸਦਾ। ਮੈਂ ਪੈਨਿਕ ਕਰ ਗਿਆ ਸੀ।
ਕਹਿੰਦੀ ਤਾਂ ਪੈਨਿਕ ਕਰ ਗਿਆ, ਬੰਦਾ ਖੜਾ ਦੇਖ ਕੇ ਉਹਨੂੰ ਦੇਖ ਕੇ ਨਾ।
ਉਧਰੋਂ ਉਧਰੋਂ ਤੁਹਾਡੇ ਮੈਂ ਕਹਿਣਾ ਤੁਹਾਡੇ ਨਾਲ ਮੈਨੂੰ ਡਰ ਲੱਗਦਾ, ਰਿਸ਼ਤੇ ਨਾਲ ਬਹਿ ਕੇ ਦੇਖ ਲਓ, ਡਰ ਨਹੀਂ ਲੱਗਦਾ।
ਪੈਣੀ ਕੋ ਪੈਣੀ ਕੋ ਫੜ, ਪੈਣੀ ਕੋ, ਮੈਂ ਹੱਥ ਧੋ ਗਿਆ।
ਆਹ
ਤੇ ਚਲੋ ਠੀਕ ਹੈ ਗਾਈਜ਼, ਆਪਾਂ ਮਾਤਾ ਦੇ ਪਹੁੰਚ ਗਏ ਹੋਏ ਆ ਤੇ ਚਲੋ ਮੱਥਾ ਟੇਕਦੇ ਆ ਅੰਦਰ, ਤੁਹਾਨੂੰ ਨਾਲੇ ਕਰਾਉਂਦੇ ਆ ਦਰਸ਼ਨ।
ਥੋੜਾ ਮੱਥਾ ਟੇਕ ਆਉਂਦੇ।
ਬਸ ਆਜੋ ਕਿਰਾਂ।
ਗਾਇਸ, ਮੰਦਰ ਪਹੁੰਚ ਗਏ, ਦੇਖ ਲਓ ਆ ਮੰਦਰ ਦਾ ਸਾਹਮਣੇ ਕੁਛ ਇਦਾਂ ਦਾ ਇੰਟਰਫੇਸ ਆ। ਸਤਿ ਸ੍ਰੀ ਅਕਾਲ ਵੀਰ। ਠੀਕ ਆ। ਹਾਂ ਹਾਂਜੀ। ਹਾਂ, ਚੌਥੇ ਮਹੱਲੇ ਟਿੱਕਾ ਲਾ ਲਿਆ।
ਸਤਿ ਸ਼੍ਰੀ ਅਕਾਲ।
ਇਹ ਵੀ ਬਣ ਗਿਆ।
ਤੇ ਗਾਇਜ਼ ਆਪਾਂ ਚੱਲੇ ਆ ਹੁਣ ਘਰ ਵੱਲ। ਆਪਾਂ ਮੰਦਿਰ ਚੋਂ ਮੱਥਾ ਟੇਕ ਲਿਆ ਵਾ, ਬੜਾ ਮਜ਼ਾ ਆਇਆ ਯੱਗ 'ਚ ਬੈਠ ਕੇ।
ਆਹਾ।
ਤਾਂ ਚਲੋ ਹੁਣ ਚੱਲਦੇ ਆ ਘਰੇ। ਗਾਇਜ਼ ਇੱਕ ਸਿਆਪਾ ਵੀ ਪੈ ਗਿਆ ਸੀਗਾ, ਪਰ ਚਲੋ ਸੋਲਵ ਹੋ ਗਿਆ।
ਬਟ ਦੱਸਣਾ ਨਹੀਂ।
ਦੱਸਣਾ ਤਾਂ ਕਿਉਂ ਨਹੀਂ ਦੱਸਦੇ? ਇੱਕ ਮਿੰਟ, ਸ਼ੀਸ਼ਾ ਚੜਾ ਦਈਏ। ਤਾਂ ਗਾਇਜ਼ ਚਲੋ ਚੱਲਦੇ ਹਾਂ।
ਰੱਖ ਲਈ ਦੇਸੀ ਗੰਨਣੀ ਵਿੱਚ ਪਜੈਰੋ ਦੇ, ਰੱਖ ਲਈ ਦੇਸੀ ਗੰਨ।
ਇੱਕ ਮਿੰਟ ਗਾਇਜ਼, ਥੋੜਾ ਜਿਹਾ ਚੁੱਪ ਪਜਾਰੋ। ਗਾਇਜ਼ ਪਤਾ ਕੀ ਹੋਇਆ? ਮੈਂ ਨਾ ਅਸੀਂ ਦਰਬਾਰ 'ਚ ਬੈਠੇ ਨਾ ਪੰਡਤ ਜੀ ਕੋਲੇ, ਤੇ ਮੇਰੇ ਹੱਥ 'ਚ ਚਾਬੀ ਸੀਗੀ ਤੇ ਮੈਂ ਚਾਬੀ ਨਾ ਉਹ ਕਾਊਂਟਰ ਦੇ ਕੋਲ ਹੀ ਰੱਖਤੀ। ਤੇ
ਹੂੰ ਕੋਲ ਹੀ ਰੱਖਤੀ। ਮਨਿੰਦਰ, ਜੇ ਕਿਤੇ ਇੱਕ ਜਗਰਾਤੇ 'ਚ ਮੇਲੇ 'ਚ ਹੁੰਦੇ ਨਾ, ਕਦੇ ਚਾਬੀ ਨਹੀਂ ਲੱਭਣੀ ਸੀ। ਇਹ ਤਾਂ ਗੱਲ ਕਰ ਮਾਤਾ ਰਾਣੀ ਦੀ ਕਿਰਪਾ, ਮਾਤਾ ਰਾਣੀ ਦੇ ਦਰਬਾਰ ਤੇ ਬੈਠੇ ਹੋਏ ਸੀਗੇ।
ਮੈਂ ਸੱਚੇ ਦਿਲੋਂ ਅਰਦਾਸ ਕੀਤੀ, ਮੈਂ ਕਿਹਾ ਮਾਈ ਜੀ ਮੈਨੂੰ ਚਾਬੀ ਲਭਾ ਦਿਓ ਬਸ।
ਹਾਂ,
ਮੈਨੂੰ ਐਂ ਲੱਗੇ ਵੀ ਅੰਦਰ ਜਾ ਕੇ ਦੇਖੋ, ਮੈਂ ਤਾਂ ਇਸ ਨੂੰ ਕਹਿਣਾ ਅੰਦਰ ਚੱਲੋ। ਫਿਰ ਮੈਂ ਅੰਦਰ ਲੈ ਗਿਆ, ਫਿਰ ਗਾਇਜ਼ ਅੰਦਰ
ਮਾਤਾ ਰਾਣੀ ਨੇ ਆਪਦੇ ਕੋਲੇ ਸਾਂਭ ਕੇ ਰੱਖੀ ਹੋਈ ਸੀਗੀ ਸਾਡੀ ਚਾਬੀ।
ਬਸ। ਫਿਰ ਗਾਇਜ਼ ਮੇਰੇ ਮਾਮੂ ਹੁਣੀ ਆਏ ਸੀ, ਮਾਮੂ ਹੁਣੀ ਵੀ ਸਾਹਮਣੇ ਗੱਡੀ 'ਚ ਜਾਂਦੇ ਪਏ ਨੇ।
ਰਿਟਚ
ਰੀਟਚ
ਕਿਹਦੇ ਰੀਤ ਚ?
ਰੀਤਜ ਰੀਤਜ
ਰਿਟਚ
ਰੀਤ ਚ
ਔਰ ਅਮਾ ਡਿੱਪਰ ਮਾਰਿਓ, ਮਾਮੂ ਡਿੱਪਰ ਮਾਰਿਓ।
ਮਾਰੀ ਤਾਂ ਜਾਨੀ।
ਦੇਖੋ ਮਾਮੂ ਨਾਲ ਸਾਹਮਣੇ ਜਾ ਰਹੀ ਹੈ ਗੱਡੀ। ਅਮਾ ਕਰਿਓ ਮਾਮੂ ਨਾਲ ਦੇ ਕੋਲੇ ਪਿੱਛੇ ਨੂੰ ਕਹਾਂ ਡਿੱਪਰ ਡਾਊਨ ਕਰੇ।
ਸ਼ੀਸ਼ਾ ਡਿੱਪਰ ਡਾਊਨ ਕਰੋ ਸ਼ੀਸ਼ਾ।
ਬਸ ਰਹਿਣ ਦੇ ਤੂੰ, ਉਹਨਾਂ ਸੂਰਜ ਚੜਿਆ ਹੋਇਆ ਉਦੋਂ ਤਾਂ।
ਗਾਇਜ਼ ਪਿੱਛੇ ਵਾਲਾ ਦੇਖੋ ਕਿੰਨੀਆਂ ਲਾਈਟਾਂ ਲੈ ਕੇ ਆ ਰਿਹਾ ਵਾ ਇਹ।
ਇਹ ਮਾਂ ਨੂੰ ਘੱਟ ਕਰ ਲਾ ਦੀ
ਮੇਰਾ ਕੈਮਰਾ ਵੀ ਬਲਰ ਹੋ ਗਿਆ। ਗਾਇਜ਼ ਤੁਹਾਨੂੰ ਮਾਮੂ ਨਹੀਂ ਦਿਖਾਉਂਦੇ, ਮਾਮੂ ਨਹੀਂ। ਮੈਂ ਹੋਰ ਸ਼ੀਸ਼ਾ ਵੀ ਥੱਲੇ ਕਰ ਲਿਆ ਵਾ।
ਪਰ ਦੇਸੀ ਗੰਨ ਵਿੱਚ ਪਜੈਰੋ ਦੇ
ਬਸ ਮਾਮੂ ਨੇ ਇੱਥੇ ਘੁੰਮਣਾ ਨਾ, ਆਪਾਂ ਸਿੱਧੇ ਹੀ ਜਾਣਾ ਹੁਣ।
ਹਮ, ਹਾਂ,
ਤਾਂ ਚਲੋ ਚੱਲਦੇ ਹਾਂ। ਗਾਇਜ਼ ਦਾ ਰੋਡ ਤੇ ਰੌਣਕ ਬੜੀ ਰਹਿੰਦੀ, ਉੱਦਾਂ ਲੋਕ ਕਹਿੰਦੇ ਰਹਿੰਦੇ ਸੁੰਨਾ ਰੋਡ ਆ, ਸੁੰਨਾ ਰੋਡ ਆ, ਪਰ ਵੀਰਵਾਰ ਨੂੰ ਇੱਥੇ ਬੜੀ ਰੌਣਕ ਹੁੰਦੀ ਹੈ। ਸਾਰੇ ਜਣੇ ਆਇਆ ਕਰੋ। Address in the description guys, ਸਾਰੇ ਜਣੇ ਆਇਆ ਕਰੋ। ਮੰਮਾ ਕੀ ਸਲਾਹ ਦੇਣਾ ਚਾਹੋਗੇ ਸਾਰਿਆਂ ਨੂੰ?
ਬਸ ਇਮਾਨਦਾਰੀ ਨਾਲ ਮਾਤਾ ਰਾਣੀ ਦੇ ਦਰਬਾਰ ਤੇ ਆਓ।
ਆਇਆ ਕਰ, ਸੱਚੇ ਦਿਲ ਲਾਓ।
ਗਾਇਸ ਮੁੜ ਕੇ ਦੇਖ ਲਓ,
ਬਿਲਕੁਲ ਸੱਚੇ ਦਿਲ ਨਾਲ। ਬਾਏ ਬਾਏ। ਹਾਏ, ਸਾਨੂੰ ਬਾਏ ਨਹੀਂ ਕਰਕੇ ਗਏ।
ਬਾਈ ਨਹੀਂ ਲੜ ਪੈਣਾ ਆਪਾਂ। ਹਾਂਜੀ ਅੰਮਾ, ਤੁਸੀਂ ਸੰਦੇਸ਼ ਦੇ ਰਹੇ ਸੀ।
ਮੈਂ ਸੰਦੇਸ਼ ਦੇ ਰਹੀ ਸੀ ਕਿ ਬਸ ਜਿੰਨੀ ਮਰਜ਼ੀ ਬੰਦਾ ਮਾੜੀ ਕੰਡੀਸ਼ਨ 'ਚ ਹੋਵੇ, ਜਿੰਨਾ ਮਰਜ਼ੀ ਟੁੱਟਿਆ ਹੋਵੇ, ਇੱਕ ਵਾਰੀ ਮਾਤਾ ਰਾਣੀ ਦੇ ਦਰਬਾਰ ਤੇ ਆ ਜਾਓ, ਸਾਰੇ ਕੰਮ ਪਾਰ। ਜਿਹੜਾ ਸੱਚੇ ਦਿਲੋਂ ਅਰਦਾਸ ਕਰਦਾ ਨਾ, ਮਾਤਾ ਰਾਣੀ ਉਹਦੀ ਪੱਕਾ ਸੁਣਦੀ ਹੈ।
ਇਹ ਤਾਂ ਗੱਲ ਹੈ।
ਮੈਨੂੰ ਬਹੁਤ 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 ਜ਼ਿਆਦਾ ਟਰਸਟ ਹੈ।
ਗਾਇਸ ਮੇਰੇ ਨਾਲ ਤਾਂ ਹੁਣੀ ਇਹ ਘਟਨਾ ਘਟੀ ਆ ਵੀ ਚਾਬੀ ਗੁੰਮ ਗਈ। ਮੈਂ ਸੱਚੇ ਦਿਲੋਂ ਅਰਦਾਸ ਕੀਤੀ, ਮਹਾ ਮਾਈ ਜੀ ਚਾਬੀ ਲਵਾ ਦਿਓ।
ਜਿੰਨਾ ਉੱਥੇ ਇਕੱਠ ਸੀ ਨਾ, ਮੈਨੂੰ ਲੱਗਦਾ ਨਹੀਂ ਸੀ ਕਿ ਚਾਬੀ ਲੱਭ ਜੂਗੀ, ਪਰ ਮੈਨੂੰ ਮਾਤਾ ਰਾਣੀ ਤੇ ਵਿਸ਼ਵਾਸ ਸੀਗਾ। ਮੈਂ ਚੁੱਪ ਕਰਕੇ ਖੜੀ ਸੀ ਨਾ, ਤੁਸੀਂ ਕਹਿੰਦੇ ਤੂੰ ਕਹਿੰਦੇ ਇੱਥੇ ਕਿਉਂ ਖੜੇ ਹੋ?
ਮੈਨੂੰ ਵੀ।
ਮੈਨੂੰ ਪਤਾ ਹੀ ਕਿ ਚਾਬੀ ਦੋ ਹੀ ਟਿਕਾਣੇ ਲੱਭੇ ਬਸ ਦੇ ਲਾ, ਦੂਜੇ ਟਿਕਾਣੇ ਤੇ ਜਾ ਕੇ ਚਾਬੀ ਮਿਲ। ਦੋ ਕਾਊਂਟਰਾਂ ਤੇ ਪੁੱਛਿਆ, ਦੋਨਾਂ ਕਾਊਂਟਰਾਂ ਤੋਂ ਤੀਜੇ ਮਾਤਾ ਦੇ ਅੰਦਰ ਗਏ ਮੰਦਿਰ 'ਚ,
ਹਾਂ ਹਾਂ,
ਦਰਬਾਰ।
ਦਰਬਾਰ 'ਚ ਪਈ ਸੀ ਦੇਲਾ ਚਾਬੀ।
ਮੈਨੂੰ ਪਤਾ ਸੀ, ਮੈਨੂੰ ਨਾ ਅੰਦਰੋਂ ਆਵਾਜ਼ ਆਈ ਜਦੋਂ ਮੈਂ ਕਿਹਾ ਨਾ ਵੀ ਮਾਮਾ ਜੀ ਹੈ,
ਨਾਲੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਈ, ਦਰਬਾਰ 'ਚ ਸਾਹਮਣੇ ਹੀ ਆਏ ਰੱਖੀ ਪਈ ਸੀਗੀ।
ਹਾਂ ਵੀ ਆ ਕੇ ਚੱਕ ਕੇ ਲੈ ਜਾਓ ਤੇ ਜਿਵੇਂ ਬੁਲਾਇਆ ਹੋਵੇ।
ਅ ਕੁਛ ਰਹਿ ਗਿਆ ਤੁਹਾਡਾ, ਆ ਜਾਓ ਦੁਬਾਰਾ ਦਰਸ਼ਨ ਕਰਕੇ ਜਾਓ।
ਹਾਂ ਗਾਇਸ, ਇੱਕ ਇਹੋ ਜਿਹੀਆਂ ਗੱਲਾਂ ਕਰਕੇ ਵਿਸ਼ਵਾਸ ਮੰਨਦਾ। ਕੋਈ ਹੋਰ ਗੱਲਾਂ ਬਾਤਾਂ ਸੁਣਾਓ ਮੰਮਾ।
ਬਸ ਗੱਲਾਂ ਬਾਤਾਂ ਕੀ, ਬਸ ਤੂੰ ਅੱਗੇ ਵਾਸਤੇ ਧਿਆਨ ਰੱਖਣਾ ਵਾ।
ਕੇਲਾ ਖਾ ਲਓ।
ਹੁਣ ਤਾਂ ਚਾਬੀ ਮਾਤਾ ਦੇ ਦਰਬਾਰ 'ਚ ਸੀ, ਮਿਲ ਗਈ, ਕਿਤੇ ਹੋਰ ਵਿਆਹ ਬੂਹ 'ਚ ਨਾ ਸੱਟ ਦੇਵੀਂ।
ਹੂੰ ਨਹੀਂ ਨਹੀਂ, ਤੁਹਾਨੂੰ ਪਤਾ ਅੱਗੇ ਮੈਂ ਕਦੀ,
ਕਿਤੇ ਵਿਆਹ, ਜਗਰਾਤੇ, ਮੇਲੇ, ਭੰਡਾਰੇ, ਇਹੋ ਜਿਹੀ ਜਗ੍ਹਾ ਤੇ ਨਹੀਂ ਲੱਭਦੀ ਹੁੰਦੀ ਗੀ ਚਾਬੀ।
ਤੁਹਾਨੂੰ ਪਤਾ ਅੱਗੇ ਮੈਂ ਕਦੀ ਚਾਬੀ ਇੰਨੀ ਸੁੱਟਦਾ ਹੀ ਚਾਬੀ।
ਇੱਥੇ ਤਾਂ ਬਹੁਤ ਜ਼ਿਆਦਾ ਉਹ ਹੁੰਦੇ, ਉਹ ਹੈ ਨਾ ਅੰਦਰ ਸਿਕਿਉਰਿਟੀ ਬਹੁਤ ਹੈ, ਕਾਊਂਟਰ ਬਹੁਤ ਬਣੇ ਹੋਏ ਆ, ਇੱਥੇ ਤਾਂ ਸੇਫਟੀ ਹੈ ਹਰ ਚੀਜ਼ ਦੀ।
ਹੂੰ
ਇਸ ਕਰਕੇ ਆਪਾਂ ਨੂੰ ਚਾਬੀ ਮਿਲ ਗਈ ਹੈ। ਦੇਖ ਲੈ ਜਿੱਥੋਂ ਮਿਲਣੀ ਸੀ ਨਾ, ਉੱਥੇ ਪੁੱਛਣ ਦੀ ਲੋੜ ਵੀ ਨਹੀਂ ਹੈਗੀ।
ਹੂੰ ਆਹੋ ਸਹੀ ਕਿਹਾ। ਗਾਇਸ, ਤੁਹਾਨੂੰ ਆਪਾਂ ਹੁਣ ਐਂਟਰ ਕਰਦੇ ਪਏ, ਆਪਾਂ ਜਹਾਜ਼ 'ਚ ਤਾਂ ਬੈਠੇ ਹੋਏ ਆ ਤੇ ਆਪਾਂ ਜਾਂਦੇ ਪਏ ਆ ਕੈਨੇਡਾ ਵੱਲ ਨੂੰ। ਮੰਮਾ ਕੈਨੇਡਾ ਲੰਘ ਗਿਆ ਕਿ ਆਉਣਾ ਹਜੇ?
ਆਉਣਾ ਵਾਲੇ।
ਲਾਉਣਾ ਅੱਜ ਦਾ
ਗਾਇਸ, ਇਹ ਕੈਨੇਡਾ ਖੁਰਦ, ਆਪਾਂ ਕੈਨੇਡਾ ਕਲਾਂ 'ਚ ਚੱਲੇ ਆ। ਗਾਇਸ, ਮੈਨੂੰ ਲੱਗ ਰਿਹਾ ਆਪਾਂ ਕੈਨੇਡਾ ਕਲਾਂ 'ਚ ਹੀ ਫਿਰ ਰਹੇ ਆ ਕਿੰਨੀ ਦੇਰ ਦੇ।
ਕੈਨੇਡਾ ਖੁਰਦ। ਹਾਂ, ਆਪਾਂ ਤਾਂ ਕੈਨੇਡਾ ਕਲਾਂ ਤਾਂ ਆਪਾਂ ਪਿੱਛੇ ਹੀ ਛੱਡ ਆਏ ਆ।
ਕੈਨੇਡਾ ਖੁਰਦ ਪਿੱਛੇ ਰਹਿ ਗਈ।
ਹਾਂ, ਉਹ ਤਾਂ ਆਪਾਂ ਛੱਡ ਆਏ ਆ ਪਿੱਛੇ ਹੀ।
ਕੋਈ ਗੱਲ ਨਹੀਂ ਗਾਇਸ, ਸਾਡਾ ਆਹ ਦੇਖ ਲਓ, ਇੱਧਰ ਵੀ ਕੈਨੇਡਾ ਹੀ ਹੈ ਸਾਡਾ।
ਆਹ ਕੈਨੇਡਾ ਦੇਖ ਲਓ, ਇੱਧਰ ਵੀ ਕੈਨੇਡਾ ਹੀ ਆ।
ਅੰਨੀ ਦਾ ਬੱਚਾ ਉਹ ਭੈਣ ਦਾ।
ਹਾਂ, ਥੱਲੇ ਆਉਣਾ ਤੈਨੂੰ ਕਦੋਂ ਦੇ ਹਾਰਨ ਮਾਰੀ ਜਾਂਦੇ ਆ, ਦੱਸ।
ਹਾਂ,
ਮੰਮਾ ਇੱਧਰ ਕਰੋ, ਇੱਧਰ
ਬੰਦਲੂ ਜਾ
ਬ੍ਰੇਕ ਬ੍ਰੇਕ
ਸੈਟਿੰਗ ਹੋਈ ਹੋਣੀ ਉਹਦੀ, ਸੈਟਿੰਗ
ਸੈਟਿੰਗ
ਸੈਟਿੰਗ।
ਬਾਹਲੀ ਹੋ ਗਈ ਸੀ।
ਇਸੀ ਭੁੱਲ ਕੁਚ ਮਾਫ ਕਰੀ ਮਟਿਆਰ।
ਭੁੱਲ ਚੱਕ ਮਾਫ ਕਰੀ ਮਟਿਆਰੇ।
ਦੇਖੀ ਕਿੰਨੀ ਸੋਹਣੀ ਆਉਂਦੀ ਆ ਫੋਟੋ ਏ। ਹਾਏ ਯਾਰ, ਮੈਨੂੰ ਤਾਂ ਰਿੱਕੀ ਦਾ ਬੜਾ ਆਈ ਜਾਂਦਾ ਵਾ। ਲੈ ਲੈ ਕੁੜੀਆਂ ਦੇ ਸਵਾਦ ਇੰਸਟਾਗ੍ਰਾਮ ਵਾਲੀਆਂ ਦੇ।
ਲੈ ਹੁਣ ਉਹਦੀ ਕੀ ਗਲਤੀ? ਉਹ
ਲਾ ਤੂੰ ਗਲਤੀ ਤੂੰ ਕਰੇ, ਅਗਲੇ ਨੇ ਸਾਨੂੰ ਹੀ ਚੱਕਣਾ ਵਾ।
ਕਿਉਂ
ਘਰਦਿਆਂ ਨੂੰ ਪਤਾ ਨਹੀਂ ਹੋਣਾ, ਘਰ ਦੇ ਥੋੜੀ ਭੱਜ ਜਾਣਗੇ ਘਰੋਂ।
ਤਾਂ ਹੀ ਤਾਂ ਆਪਾਂ ਘਰ ਦੇ ਨਾਲ ਗੱਲ ਦੱਸੀ ਦੀ ਆ।
ਸਾਲਾ ਤੂੰ ਤੁਸੀਂ ਨੇ।
ਤੇ ਚਲੋ ਗਾਇਸ, ਤੁਹਾਨੂੰ ਮਿਲਦੇ ਆਪਾਂ ਘਰੇ ਚੱਲ ਕੇ।
ਤੇ ਥੋੜੀ ਦੇਰ ਗੱਲਾਂ ਬਾਤਾਂ ਮਾਰ
ਹਾਂਜੀ, ਸੋ ਗਾਇਸ, ਆਪਾਂ ਘਰੇ ਆ ਚੁੱਕੇ ਹੋਏ ਆ। ਘਰੇ ਆ ਕੇ ਆਪਾਂ ਬੈਠੇ ਹੋਏ ਆ, ਲੱਫੜ ਵੀ ਖਾਦਾ ਹੁਣੀ ਹੁਣੀ ਮੈਂ
ਤੇ ਲੱਫੜ ਵੀ ਖਾ ਲਏ ਆ।
ਗਾਇਸ, ਅੱਜ ਅਸੀਂ ਥੋੜਾ ਜਿਹਾ ਮੂਡ ਠੀਕ ਲੱਗਦਾ ਵਾ, ਲੱਗਦਾ ਵਾ, ਲੱਗਦਾ ਵਾ।
ਲੱਗਦਾ ਇੱਕ ਕਾਂਡ ਹੋਏਗਾ ਤੁਹਾਨੂੰ ਪਿਛਲੇ, ਮਤਲਬ ਪਿਛਲੀ ਕਲਿੱਪ 'ਚ ਤੁਹਾਨੂੰ ਪਤਾ ਲੱਗ ਜੂਗਾ ਕੀ ਹੋਇਆ ਸੀਗਾ।
ਲੱਗਦਾ ਵਾ।
ਕੀ ਹੋਇਆ ਸੀਗਾ
ਚਾਬੀ ਗੁੰਮ ਗਈ ਸੀ,
ਚਾਬੀ ਗੁੰਮ ਗਈ ਸੀ।
ਅੱਜ? ਖਾਸ ਕੁਛ ਨਹੀਂ ਹੋਇਆ, ਅੱਜ ਇਹਨੇ ਚਾਬੀ ਗੁਮਾਤੀ।
ਬਟ ਰੱਬ ਦੀ ਮਤਲਬ
ਤੁਸੀਂ ਕਮਾਈ ਆ,
ਮੈਂ ਨਹੀਂ ਗਮਾਈ ਗਈ ਮਨਿੰਦਰ।
ਮਾਤਾ ਦੀ ਮਾਤਾ ਦੀ ਮਿਹਰ ਨਾਲ ਲੱਭ ਵੀ ਗਈ ਸੀ।
ਤੁਸੀਂ ਕਮਾਈ ਆ।
ਅਸੀਂ ਮਾਤਾ ਦੇ ਘਰੇ ਗਏ ਸੀ।
ਸਾਨੂੰ ਮਿਲ ਵੀ ਗਈ ਸੀ। ਸੋ ਗਾਇਜ਼, ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲੈ
ਇਹ ਕੀ ਮੇਰੇ ਬੂਥਾ ਆਉਂਦਾ ਨਹੀਂ ਕੋਈ, ਵਿੱਚ ਵਿੱਚ ਬੜੀ ਜਾਂਦਾ ਚੜਾ ਮਾਰਨਾ।
ਲੈ ਲੈ, ਐ ਬਹਿ ਜਾਨੀ ਆ ਗਾਇਸ, ਮੈਂ ਬਾਬਿਆਂ ਵਾਂਗੂ ਐ ਬਹਿ ਜਾਨੀ ਆ। ਇਹਦਾ ਬੂਥਾ ਦੇਖ ਲਓ, ਲੈ ਇਹਦੀ ਬੂਥੀ ਦੇਖ ਲਓ ਗਾਇਸ, ਸੋਹਣੀ ਆ।
ਇਹ ਜੋਤ ਵਾਲਾ ਬਾਬਾ ਹੈ।
ਆ ਜੋਤਾਂ ਵਾਲੇ ਬਾਬੇ ਦੀ ਬੂਥੀ ਦੇਖ ਲਓ, ਚੌਲ ਜਾ।
ਸੋ ਗਾਇਜ਼ ਸੋ ਗਾਇਜ਼ ਅੱਜ ਦੇ- ਚੁੱਪ ਕਰ ਜਾ ਹੁਣ।
ਲੈ, ਮੈਂ ਤੇਰੇ ਚੜਾ ਮਾਰਨਾ ਆਉਣਾ।
ਹਾਂ ਚੱਲ ਚਲੋ ਗਾਇਸ,
ਸੋ ਗਾਇਜ਼, ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤੇ
ਲਾਈਕ ਕਰੋ, ਕਮੈਂਟ ਕਰੋ।
ਟੱਟੀ ਖਾ ਲਓ।
ਤੂੰ ਖਾ ਲਾ। ਗਾਇਸ, ਇਹਦੀ ਬੂਥੀ ਨਾ ਦੇਖਿਆ ਕਰੋ, ਸੋਹਣੀ ਨਹੀਂ ਹੈਗੀ।
ਸੋ ਗਾਇਜ਼, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰ ਦਿਓ।
ਕਿਆ ਕਿਆ ਤੇਰੀ ਤੇਰੀ ਬਾਹਰ ਖਾਣੀ।
ਇਹਨਾਂ ਦੀ ਖੱਪ ਤਾਂ ਚੱਲਦੀ ਰਹਿਣੀ ਆ। Love you to all. Like, comment, share ਕਰ ਦਿਓ। Bye bye.